ਚੋਰਾਂ ਦੇ ਹੌਸਲੇ ਇੰਨੇ ਜ਼ਿਆਦਾ ਬੁਲੰਦ ਹੋ ਚੁੱਕੇ ਨੇ ਕਿ ਹੁਣ ਗੁਰੂ ਘਰ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ, ਰੱਬ ਦੇ ਘਰ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਦਰਅਸਲ ਪਠਾਨਕੋਟ ਦੇ ਵਿੱਚ ਜਿਹੜਾ ਇਹ ਅ, ਚੋਰੀ ਦਾ ਇਹ ਆਲਮ ਬਣਿਆ ਹੋਇਆ ਹੈ ਕਿ ਲੋਕ ਜਿਹੜੇ ਨੇ ਸੁਰੱਖਿਅਤ ਮਹਿਸੂਸ ਕਰ ਰਹੇ ਨੇ। ਜਗ੍ਹਾ ਜਗ੍ਹਾ ਤੇ ਲੁੱਟਖੋਹਾਂ ਦੀਆਂ ਵਾਰਦਾਤਾਂ ਹੋ ਰਹੀਆਂ ਨੇ, ਚੋਰੀਆਂ ਚੁਕਾਰੀਆਂ ਜਿਹੜੀਆਂ ਨੇ ਉਹ ਦੇਖਣ ਨੂੰ ਮਿਲ ਰਹੀਆਂ ਨੇ ਤੇ ਕੁਝ ਅਜਿਹਾ ਹੀ ਮਾਮਲਾ ਦੇਖਣ ਨੂੰ ਮਿਲਿਆ ਹਲਕਾ ਭੋਆ ਤੇ। ਦੱਸ ਦਈਏ, ਕੁਝ ਦਿਨ ਪਹਿਲਾਂ ਵੀ ਜਿਹੜੀ ਆ ਹਲਕਾ ਭੋਆ ਵਿਖੇ ਅ, ਨਾਲ ਲੱਗਦੇ ਹਲਕਾ ਭੋਆ ਦੇ ਨਾਲ ਲੱਗਦੇ ਜਿਹੜੇ ਵੱਖ-ਵੱਖ ਪਿੰਡਾਂ ਦੇ ਵਿੱਚ ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਤੇ ਹੁਣ ਫਿਰ ਤੋਂ ਜਿਹੜਾ ਇਹ ਅ, ਮੰਦਿਰ ਦੇ ਵਿੱਚ ਜਿਹੜਾ ਹੈ ਵਿਸ਼ਵਕਰਮਾ ਮੰਦਿਰ ਡੇਰੀਵਾਲ ਵਿਖੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਤੇ ਫਿਰ ਉਸ ਤੋਂ ਬਾਅਦ ਸ਼ਿਵਾਲਾ ਮੰਦਿਰ ਅ, ਜਿਹੜਾ ਹੈ ਕੋਠੀ ਪੰਡਤਾਂ ਦੀ, ਉੱਥੇ ਵੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤੇ ਇਹ ਚੋਰ ਜਿਹੜੇ ਹੈ, ਦੱਸ ਦਈਏ, ਉਹੀ ਚੋਰ ਨੇ ਜਿਹੜੀ ਵੱਖ-ਵੱਖ ਜਗ੍ਹਾਵਾਂ ਤੇ ਅ, ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ। ਇਹ ਗੱਲ ਦੀ ਪੁਸ਼ਟੀ ਜਿਹੜੀ ਹੈ ਪਿੰਡ ਵਾਸੀਆਂ ਨੇ ਕੀਤੀ ਹੈ। ਉਹਨਾਂ ਦੇ ਵੱਲੋਂ ਅ, ਜਿਹੜੀ ਹੈ ਤਮਾਮ ਜਾਣਕਾਰੀ ਸਾਂਝੀ ਕੀਤੀ ਗਈ ਕਿ ਕਿਸ ਤਰ੍ਹਾਂ ਦੇ ਨਾਲ ਇਹਨਾਂ ਚੋਰਾਂ ਦੇ ਵੱਲੋਂ ਚੋਰੀ ਨੂੰ ਵਾਰਦਾ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਉੱਥੇ ਹੀ ਅ, ਵਾਰਡ ਵਾਸੀਆਂ ਦਾ ਕਹਿਣਾ ਹੈ ਕਿ ਹਰ ਸਾਲ ਦੀ ਤਰ੍ਹਾਂ ਜਿਹੜਾ ਹੈ ਭੰਡਾਰੇ ਦੇ ਉੱਤੇ ਇਸ ਗੋਲਕ ਨੂੰ ਖਾਲੀ ਕੀਤਾ ਜਾਂਦਾ ਹੈ ਤੇ ਇਸ ਦੇ ਵਿੱਚੋਂ ਲਗਭਗ ਪੰਜਾਹ ਤੋਂ ਸੱਠ ਹਜ਼ਾਰ ਰੁਪਏ ਦੀ ਜਿਹੜੀ ਅ, ਲੋਕਾਂ ਦੇ ਵੱਲੋਂ ਜਿਹੜੀ ਹੈ ਚੜ੍ਹਤ ਹੁੰਦੀ ਹੈ ਤੇ ਉਸ ਨੂੰ ਜਿਹੜਾ ਹੈ ਭੰਡਾਰੇ ਦੇ ਵਿੱਚ ਉਸ ਦੀ ਵਰਤੋਂ ਕੀਤੀ ਜਾਂਦੀ ਹੈ। ਤੇ ਉੱਥੇ ਹੀ ਉਹਨਾਂ ਨੇ ਕਿਹਾ ਕਿ ਪੁਲਿਸ ਪ੍ਰਸ਼ਾਸਨ ਲਗਾਤਾਰ ਜਿਹੜਾ ਇਹ ਦੇਖਦਾ ਆ ਰਿਹਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਹਲਕਾ ਭੋਆ ਦੇ ਅ, ਵਿੱਚ ਜਿਹੜਾ ਹੈ ਹਲਕਾ ਭੋਆ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਚੋਰੀ ਦੀ ਵਾਰਦਾਤਾਂ ਜਿਹੜੀਆਂ ਨੇ ਉਹ ਵਾਪਰ ਰਹੀਆਂ ਨੇ, ਪਰ ਪੁਲਿਸ ਪ੍ਰਸ਼ਾਸਨ ਹਜੇ ਤੱਕ ਸੁੱਤਾ ਹੋਇਆ, ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਤੇ ਇਸ ਮੌਕੇ ਤੇ ਵਾਰਡ ਵਾਸੀਆਂ ਦਾ ਅ, ਪੁਲਿਸ ਪ੍ਰਸ਼ਾਸਨ ਦੇ ਖਿਲਾਫ ਗੁੱਸਾ ਜਿਹੜਾ ਹੈ ਉਹ ਦੇਖਣ ਨੂੰ ਮਿਲਿਆ। ਤੇ ਇੱਕ ਵਾਰੀ ਜਾਣਕਾਰੀ ਲੈ ਲੈਂਦੇ ਹਾਂ ਕਿਸ ਤਰ੍ਹਾਂ ਦੇ ਨਾਲ ਚੋਰਾਂ ਦੇ ਵੱਲੋਂ ਅ, ਜਿਹੜੀ ਹੈ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਕੀ ਸੁਰਾਖ ਜਿਹੜਾ ਹੈ ਚੋਰਾਂ ਦੇ ਵੱਲੋਂ ਛੱਡਿਆ ਗਿਆ ਹੈ, ਜਿਸ ਦੀ ਪੁਸ਼ਟੀ ਜਿਹੜੀ ਹੈ ਉਹ ਪਿੰਡ ਵਾਸੀਆਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਸਰ, ਕਹਿਣਾ ਤਾਂ ਨਹੀਂ ਚਾਹੀਦਾ, ਪਰ ਇਲਾਕੇ ਦਾ ਮਾਹੌਲ ਜਿਹੜਾ ਬਹੁਤ ਜ਼ਿਆਦਾ ਖਰਾਬ ਹੈ। ਪੂਰਾ ਹੀ ਇਲਾਕਾ ਜਿਹੜਾ ਆ, ਇਕੱਲਾ ਡੇਅਰੀਵਾਲ ਕੋਠੀ ਪੰਤਾ ਨਹੀਂ, ਮੇਰਾ ਵਾਰਡ ਨਹੀਂ, ਪੂਰਾ ਹੀ ਇਲਾਕਾ ਜਿਹੜਾ ਦਹਿਸ਼ਤ ਦੇ ਸਾਏ ਦੇ ਵਿੱਚ ਜਿਹੜੀ ਜ਼ਿੰਦਗੀ ਬਤੀਤ ਕਰ ਰਿਹਾ। ਕਿਸੇ ਦਾ ਜਾਨ ਮਾਲ, ਕਿਸੇ ਦਾ ਧੀ ਪੁੱਤਰ ਕੋਈ ਸੁਰੱਖਿਅਤ ਨਜ਼ਰ ਨਹੀਂ ਆ ਰਿਹਾ। ਦੋ ਦਿਨ ਤਿੰਨ ਦਿਨ ਪਹਿਲੇ ਕਿਲ੍ਹਾ ਜਮਾਲਪੁਰ ਵਿੱਚ ਵੀ ਚੋਰੀ ਹੋਈ। ਉਹਨਾਂ ਦੇ ਘਰ ਵੀ ਜਿਹੜੇ ਬੰਦਿਆਂ ਨੇ ਚੋਰੀ ਕੀਤੀ, ਪੂਰੇ ਖੂਨ ਦੇ ਧੱਬੇ ਜਿਹੜੇ ਉਹਨਾਂ ਦੇ ਉੱਥੇ ਖਿਲਰਿਆ ਹੋਇਆ ਸੀ। ਉਹਨਾਂ ਹੀ ਬੰਦਿਆਂ ਨੇ ਅੱਜ ਕੋਠੀ ਪੰਤਾ ਸ਼ਿਵਾਲਾ ਮੰਦਰ ਅਤੇ ਡੇਅਰੀ ਵਾਲ ਵਿਸ਼ਵਕਰਮਾ ਮੰਦਰ, ਦੋਵੇਂ ਮੰਦਰ ਤੋੜੇ ਆ। ਕੋਠੀ ਪੰਤਾ ਸ਼ਿਵਾਲਾ ਮੰਦਰ ਦੇ ਵਿੱਚ ਵੀ ਚਾਲੀ ਪੰਜਾਹ ਹਜ਼ਾਰ ਦਾ ਗੱਲਾ ਜਿਹੜਾ ਹਰ ਸਾਲ ਖੋਲ੍ਹਿਆ ਜਾਂਦਾ, ਉਹ ਚੋਰੀ ਹੋਈ ਹੈ ਅਤੇ ਖੂਨ ਨਾਲ ਭਰਿਆ ਹੋਇਆ ਰੁਮਾਲ ਜਿਹੜਾ ਆ ਉਹ ਜਿਹੜਾ ਉੱਥੇ ਡਿੱਗਿਆ ਮਿਲਿਆ ਆ। ਇਸੇ ਤਰ੍ਹਾਂ ਡੇਅਰੀ ਵਾਲ ਵਿਸ਼ਵਕਰਮਾ ਮੰਦਰ ਵਿੱਚ ਵੀ ਅੱਜ ਜਿਹੜਾ ਵਿਸ਼ਵਕਰਮਾ ਬਾਬਾ ਜੀ ਦਾ ਜਿਹੜਾ ਗੱਲੇ ਦਾ ਤਾਲਾ ਸੀ, ਉਹ ਤੋੜ ਕੇ ਗੱਲਾ ਹੀ ਨਾਲ ਲੈ ਗਏ ਦੇ ਸੀ। ਉਹ ਬਾਅਦ 'ਚੋਂ ਲੜਕਿਆਂ ਨੂੰ, ਨਾਲ ਦੇ ਪਿੰਡ ਵਾਲਿਆਂ ਨੂੰ ਗੱਲਾ ਉੱਥੋਂ ਲੱਭਾ ਅਤੇ ਪਿੰਡ ਦੇ ਲੜਕੇ ਉੱਥੋਂ ਚੁੱਕ ਕੇ ਲਿਆਏ ਆ ਅਤੇ ਬਾਬਾ ਜੀ ਦੇ ਗਲ ਦੇ ਵਿੱਚ ਨੋਟਾਂ ਦੇ ਹਾਰ ਸੀ, ਉਹ ਵੀ ਉਤਾਰ ਕੇ ਲੈ ਗਏ ਦੇ ਆ।
ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਵੀ ਪ੍ਰਸ਼ਾਸਨ ਜਿਹੜਾ ਥੋੜ੍ਹਾ ਸਖਤੀ ਨਾਲ ਪੇਸ਼ ਆਏ। ਪਿੰਡ ਦੇ ਵਿੱਚ ਗੈਰ ਕਾਨੂੰਨੀ ਸ਼ਰਾਬ ਦੀਆਂ ਬ੍ਰਾਂਚਾਂ ਖੁੱਲ੍ਹੀ ਦੀਆਂ ਆ, ਬਾਹਰ ਦੇ ਲੋਕੀ, ਅਣਪਛਾਤੇ ਲੋਕੀ ਸ਼ਰਾਬਾਂ ਪੀਣ ਪਿੰਡ ਦੇ ਵਿੱਚ ਆਉਂਦੇ ਆ। ਉਹ ਲੋਕ ਹੀ ਦਿਨੇ ਜਿਹੜੀ ਇਹ ਪਿੰਡ ਦੀ ਰਾਖੀ ਕਰਦੇ ਆ, ਜਿੱਥੇ ਵੀ ਉਹਨਾਂ ਨੂੰ ਕੋਈ ਵੀਕ ਪੁਆਇੰਟ ਲੱਭਦਾ ਆ, ਉਹਨਾਂ ਦੀ ਜਗ੍ਹਾ ਦੇ ਉੱਪਰ ਉਹ ਰਾਤ ਨੂੰ ਚੋਰੀਆਂ ਕਰਦੇ ਆ।
ਪਰ ਪੰਜਾਬ ਸਰਕਾਰ ਤੇ ਕਹਿ ਰਹੀ ਹੈ ਆਪਾਂ ਨਸ਼ਿਆਂ ਤੇ ਠੱਲ ਪਾ ਰਹੇ ਹਾਂ, ਇਸ ਤਰ੍ਹਾਂ ਦਾ ਕੋਈ ਰਹਿਣ ਨਹੀਂ ਦੇਣਾ ਜਿਹੜੇ ਨਸ਼ੇ ਕਰਦੇ ਜਾਂ ਇਦਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਣ।
ਮੈਂ ਕਿਹਾ ਜੀ, ਮੌਜੂਦਾ ਸਰਕਾਰ ਦਾ ਹੀ ਇੱਕ ਨੁਮਾਇੰਦਾ ਸਾਡੇ ਪਿੰਡ, ਉਹ ਆਪਣੇ ਆਪ ਨੂੰ ਸਰਕਾਰ ਦਾ ਪ੍ਰਧਾਨ ਕਹਿੰਦਾ ਆ। ਉਹਨੇ ਗੈਰ ਕਾਨੂੰਨੀ ਬ੍ਰਾਂਚ ਖੋਲ੍ਹੀ ਦੀ, ਜੋ ਕਿ ਅਸੀਂ ਪਿੰਡ ਵਾਲਿਆਂ ਨੇ, ਸਾਰੇ ਪਿੰਡ ਨੇ ਡੀਸੀ ਸਾਹਿਬ ਅੱਗੇ ਪੇਸ਼ ਹੋ ਕੇ ਉਹ ਬ੍ਰਾਂਚ ਪਿੱਛੇ ਚਾਰ ਪੰਜ ਦਿਨ ਪਹਿਲੇ ਬੰਦ ਕੀਤੀ ਸੀ, ਕਰਾਈ ਸੀ, ਅਤੇ ਅੱਜ ਕੱਲ੍ਹ ਸ਼ਾਮ ਦੀ ਉਹ ਫਿਰ ਸਫਾਈਆਂ ਕਰਕੇ ਅੱਜ ਫਿਰ ਉਹ ਬ੍ਰਾਂਚ ਦੀ ਸਫਾਈ ਕਰਕੇ ਉੱਥੇ ਸਮਾਨ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਅਸੀਂ ਆਪਣੇ ਇਲਾਕੇ ਦੇ ਮੰਤਰੀ ਸਾਹਿਬ ਅੱਗੇ ਵੀ ਬੇਨਤੀ ਕਰਾਂਗੇ ਵੀ ਪੁਲਿਸ ਪ੍ਰਸ਼ਾਸਨ 'ਤੇ ਵੀ ਮੰਤਰੀ ਸਾਹਿਬ ਜਿਹੜੇ ਆ ਉਹ ਨਕੇਲ ਕੱਸਣ ਅਤੇ ਆਪਣੇ ਜਿਹੜੇ ਉਹਨਾਂ ਦੇ ਕਰਿੰਦੇ ਆ ਉਹਨਾਂ 'ਤੇ ਵੀ ਨਕੇਲ ਕੱਸਣ। ਜਿਹੜੀ ਡੇਅਰੀ ਵਾਲੀ ਜਿਹੜੀ ਚੋਰੀ ਹੋਈ ਆ ਸਰ, ਉਹਦੀ ਮੋਟਰਸਾਈਕਲ 'ਤੇ ਜਾਂਦੇ ਦੀ ਮੁੰਡੇ ਦੀ ਵੀਡੀਓ ਆਈ ਦੀ ਆ, ਉਹਨੇ ਬੋਰੀ ਦੇ ਵਿੱਚ ਕੁਛ ਬੰਨ੍ਹ ਕੇ ਅੱਗੇ ਰੱਖੇ ਦਾ ਆ। ਉਹ ਵੀਡੀਓ ਉੱਥੇ ਦੁਕਾਨ ਹੈਗੀ ਆ, ਉੱਥੇ ਦੁਕਾਨ 'ਤੇ ਵੀਡੀਓ ਆਈ ਦੀ ਹੈ। ਅਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਾਂਗੇ ਵੀ ਇਹੋ ਜਿਹੀ ਗੈਰ ਕਾਨੂੰਨੀ ਜਿਹੜੀ ਸ਼ਰਾਬ ਦੀ ਬ੍ਰਾਂਚਾਂ, ਠੇਕੇ ਆ, ਉਹਨਾਂ ਨੂੰ ਬੰਦ ਕੀਤੇ ਜਾਣ, ਤਾਂ ਜੋ ਸ਼ਰਾਰਤੀ ਤੱਤਵ ਪਿੰਡਾਂ ਦੇ ਵਿੱਚ ਨਾ ਆ ਸਕਣ ਅਤੇ ਪਿੰਡਾਂ ਦੀ ਰੈਕੀਆਂ ਨਾ ਕਰ ਸਕਣ। ਇਹ ਦਿਨੇ ਸ਼ਰਾਰਤੀ ਤੱਤਵ ਆ ਕੇ ਪਿੰਡਾਂ ਦੀ ਰੈਕੀਆਂ ਕਰਦੇ ਆ। ਜਿਹੜਾ ਵੀ ਘਰ ਕੋਈ ਇਕੱਲਾ ਘਰ ਲੱਭਦਾ ਜਾਂ ਇਕੱਲੀ ਸਥਾਨ ਲੱਭਦਾ, ਉੱਥੇ ਰਾਤ ਨੂੰ ਇਹ ਆ ਕੇ ਡਾਕੇ ਮਾਰਦੇ ਆ।
ਮੇਰਾ ਨਾਮ ਸਰ ਰਿੰਕੂ ਕੁਮਾਰ ਆ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਮੈਂ ਕੋਠੀ ਦਾ ਸ਼ਿਵਾਲਾ ਮੰਦਰ ਕਮੇਟੀ ਦਾ ਪ੍ਰਧਾਨ ਵੀ ਹਾਂ।
ਕੀ ਗੱਲਬਾਤ ਹੋਈ ਅੱਜ?
ਇਹ ਸਰ ਜਦੋਂ ਮੈਂ ਸਵੇਰੇ ਆਪਣੇ ਸਾਢੇ ਛੇ ਵਜੇ ਆਇਆ ਮੰਦਰ ਦੇ ਵਿੱਚ ਆਪਣੇ ਬਾਜਾ ਲਾਉਣ ਵਾਸਤੇ, ਅਤੇ ਜਦੋਂ ਮੈਂ ਬਾਜਾ ਲਾ ਕੇ ਮੰਦਰ 'ਚ ਮੱਥਾ ਟੇਕ ਰਿਹਾ ਸੀ ਅਤੇ ਅਚਾਨਕ ਮੇਰਾ ਧਿਆਨ ਪਿਆ ਆਪਣੇ ਗੁੱਲਕ ਵੱਲ, ਜਿਹੜਾ ਆਪਣਾ ਦਾਨ ਪਾਤਰ ਹੈਗਾ ਵਾ, ਅਤੇ ਵੇਖਿਆ ਉਹ ਗੁੱਲਕ ਦੇ ਜਿਹੜਾ ਲੋਕਰ ਸੀ ਉਹ ਟੁੱਟਾ ਹੋਇਆ ਸੀ। ਔਰ ਮੈਂ ਨਾਲ ਹੀ ਇੱਥੇ ਸਾਹਮਣੇ ਘਰ ਨੇ, ਉਹਨਾਂ ਨੂੰ ਆਵਾਜ਼ ਮਾਰੀ, ਮੈਂ ਉਹਨਾਂ ਨੂੰ ਦਿਖਾਇਆ ਵਾ ਔਰ ਉਹ ਸਾਰਿਆਂ ਨੂੰ ਇਕੱਠਾ ਕਰਕੇ ਦਿਖਾਇਆ ਕਿ ਵੀ ਗੁੱਲਕ ਜਿਹੜਾ ਸਾਡਾ ਤੋੜਿਆ ਗਿਆ ਵਾ ਔਰ ਚੋਰੀ ਹੋਈ ਆ। ਔਰ ਇਸ ਤੋਂ ਪਹਿਲਾਂ ਦੋ ਚਾਰ ਦਿਨ ਪਹਿਲਾਂ ਹੀ ਆਪਣੇ ਜਮਾਲਪੁਰ ਵੀ ਚੋਰੀ ਹੋਈ ਆ ਔਰ ਪੱਟੀ ਬੰਨੀ ਦੀ ਹੱਥ 'ਚ ਉਹਨਾਂ ਨੇ, ਰੁਮਾਲ ਵੀ ਲੱਭਾ ਇੱਥੇ। ਔਰ ਇਸ ਗੱਲੇ ਦੇ ਵਿੱਚ ਅਸੀਂ ਹਰ ਸਾਲ ਜਾਗਰਣ ਹੁੰਦਾ ਵਾ, ਇਸ ਜਾਗਰਣ ਦੇ ਵਿੱਚ ਅਸੀਂ ਖੋਲ੍ਹੀ ਦਾ, ਜਦੋਂ ਅਸੀਂ ਗੁੱਲਕ ਖੋਲ੍ਹੀ ਦਾ ਵਾ ਤਾਂ ਪੰਜਾਹ ਹਜ਼ਾਰ ਦੇ ਕਰੀਬ ਜਿਹੜਾ ਸਾਨੂੰ ਇੱਥੋਂ ਆਮਦਨ ਜਿਹੜੀ ਹੁੰਦੀ ਹੈ, ਜਿਹੜਾ ਇੱਥੇ ਚੜ੍ਹਾਵਾ ਚੜ੍ਹਦਾ ਉਹ ਪੰਜਾਹ ਹਜ਼ਾਰ ਦੇ ਕਰੀਬ ਹੈਗਾ ਵਾ। ਔਰ ਮੈਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਾਂਗਾ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਸ਼ਰਾਰਤੀ ਅਨਸਰ ਹੈਗੇ, ਜੋ ਵੀ ਹੈਗੇ ਆ, ਜਿਨ੍ਹਾਂ ਨੇ ਪੈਸੇ ਕੱਢੇ, ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਔਰ ਪੁਲਿਸ ਪ੍ਰਸ਼ਾਸਨ ਵੀ ਕੁਛ ਸੁਸਤ ਜਿਹਾ ਹੈ ਔਰ ਮੈਂ ਤਾਂ ਇਹੀ ਅਪੀਲ ਕਰਾਂਗਾ ਕਿ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਹੋਰ ਵੀ ਚੋਰੀ ਹੋਈ ਹੈ ਕਿਤੇ?
ਹਾਂਜੀ, ਡੇਅਰੀ ਵੱਲ ਵੀ ਸੁਣਿਆ ਅੱਜ ਰਾਤ ਹੀ ਚੋਰੀ ਹੋਈ ਆ ਵਿਸ਼ਵਕਰਮਾ ਮੰਦਰ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।